ਗਿਰੀ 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 ਗਿਰੀ।
ਆ ਦਹੀਂ ਦਹਾਂ ਦੀ ਗਿਰੀ।
गुड।
ਦਹਾਂ ਦੀ ਬਸ ਇੰਨੀ ਕੀ ਆ?
और तुझे सारी प्लेट ना दे दूं? जान पे खेल के लाते हैं नहरों से, और तुझे सारी दे दूं। ਗਿਰੀ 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 ਗਿਰੀ।
ਉਹ ਹੈਲੋ ਖੋਪਾਗਿਰੀ, ਕਿੱਧਰ ਵੜਦਾ ਇਹਨਾਂ?
बाबू जी, फेरा लगाना था।
ਓਏ ਸਾਨੂੰ ਤੇ ਫੇਰਾ ਲਾ ਲੈਂਦੋ, ਤੁਸੀਂ ਟਾਈਮ ਨਾਲ ਵਿੱਚ ਆ ਕੇ ਵੜ ਜਾਂਦੇ ਹੋ, ਪਰ ਸਵਾਰੀਆਂ ਤੇ ਤੁਹਾਨੂੰ ਦੂਰੋਂ ਵੇਖ ਕੇ ਮੁੜ ਜਾਂਦੀਆਂ ਵਾਂ, ਤੇ ਬੱਸ 'ਚ ਤੇ ਪਹਿਲਾਂ ਬੜਾ ਰਸ਼ ਆ।
ਕਾਕਾ, ਮੇਤੇ ਨੂੰ ਜਾਣਾ ਸੀ।
ਪਾਪਾ, ਬੱਸ ਲੱਗੀ।
ਆਹ ਵਾਲੀ?
ਆੜੀ।
ਠੀਕ। ਉਹ ਪੁੱਤਰੋ, ਆਹ ਬੱਸ ਸਿੱਧੀ ਮੇਤੇ ਜਾਣੀ ਆ।
ਉਹ ਪਾਪਾ, ਸਿੱਧੀ ਜਾਣੀ, ਹੋਰ ਇਹ ਕਿਹੜਾ ਪੁੱਠੀ ਹੋ ਕੇ ਜਾਣੀ ਆ?
ਇਹਦਾ ਤੇ ਪਤਾ ਨਹੀਂ, ਹੋਰ ਤੈਨੂੰ ਮੈਂ ਇੱਕ ਛੱਡੀ ਨਾ।